ਦੇਖੋ ਜੀ ਮਸ਼ੀਨ, ਜ਼ਿਮੀਂਦਾਰ ਬਿਨਾਂ ਇਹ ਨਹੀਂ ਤੇ ਜ਼ਿਮੀਂਦਾਰ ਇਹਦੇ ਬਿਨਾਂ ਇਹ ਨਹੀਂ, ਹਨਾ। ਵੇਖ ਲਓ ਯਾਰ ਪਰਮਾਤਮਾ, ਡਰਾਈਵਰ ਵਿਚਾਰਾ ਵੀ ਕੀ ਕਰੇ, ਹਨਾ। ਕਿੰਨਾ ਔਖਾ ਹੋ ਜਾਂਦਾ ਧੂੜ ਮਿੱਟੀ 'ਚ ਉੱਤੇ ਬੈਠਣਾ, ਹਨਾ, ਡਰਾਈਵਰ ਨੂੰ। ਪਰ ਫਿਰ ਵੀ ਯਾਰ ਵੇਖ ਲਓ, ਪੇਟ ਮਗਰ ਕਰਨਾ ਪੈਂਦਾ ਕੰਮ, ਹਨਾ। ਬੱਚਿਆਂ ਵਾਸਤੇ ਕਹਿ ਲਓ, ਪੇਟ ਵਾਸਤੇ ਕਹਿ ਲਓ, ਯਾਰ ਕੰਮ ਜ਼ਰੂਰੀ ਹੈ, ਹਨਾ। ਪਰ ਸਾਰਾ ਦਿਨ ਯਾਰ ਵੇਖਿਆ ਜਾਵੇ ਤਾਂ ਔਖਾ ਹੀ ਹੈ, ਬਹੁਤ ਔਖਾ ਹੈ ਨਾ।